ਪੰਜਾਬ ਦਾ ਪ੍ਰਸਿੱਧ ਮੇਲਾ ਛਪਾਰ ਦਾ ਆਗਾਜ਼ ਕੱਲ੍ਹ ਤੋਂ ਹੋ ਗਿਆ ਅਤੇ ਦਸ ਸਤੰਬਰ ਤੱਕ ਇਹ ਮੇਲਾ ਲੱਗਦਾ ਰਹੇਗਾ। ਇਸ ਸਾਲ ਪੰਜਾਬ ਵਿੱਚ ਭਾਰੀ ਮੀਂਹ ਅਤੇ ਹੜ੍ਹਾਂ ਨੇ ਜੋ ਤਬਾਹੀ ਮਚਾਈ ਹੈ, ਉਸ ਦਾ ਸਿੱਧਾ ਅਸਰ ਮੇਲਾ ਛਪਾਰ ਤੇ ਵੀ ਦੇਖਿਆ ਜਾ ਰਿਹਾ ਹੈ ਅਤੇ ਇਹ ਮੇਲਾ ਇਸ ਵਾਰ ਮੇਲਾ ਹੀ ਨਹੀਂ ਲੱਗ ਰਿਹਾ। ਬਸ ਇੱਥੇ ਆਉਣ ਜਾਣ ਵਾਲੇ ਨੇੜਲੇ ਇਲਾਕਿਆਂ ਦੇ ਲੋਕ ਕੇਵਲ ਗੁੱਗਾ ਜ਼ਾਹਰ ਪੀਰ ਦੀ ਚੌਂਕੀ ਭਰ ਕੇ ਹੀ ਜਾ ਰਹੇ ਹਨ, ਜਦ ਕਿ ਪੰਜਾਬ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਝਾ, ਮਾਲਵਾ, ਦੁਆਬਾ ਆਦਿ ਇਲਾਕਿਆਂ ਵਿੱਚੋਂ ਲੋਕ ਆਏ ਹੀ ਨਹੀਂ, ਜਿਸ ਕਾਰਨ ਮਹਿੰਗੇ ਭਾਅ ਤੇ ਦੁਕਾਨਾਂ ਲਗਾਈ ਬੈਠੇ ਦੁਕਾਨਦਾਰ ਵੀਰ ਵੀ ਪਰੇਸ਼ਾਨ ਹਨ। ਉਹਨਾਂ ਕਹਿਣਾ ਕਿ ਇਸ ਵਾਰ ਛਪਾਰ ਦਾ ਮੇਲਾ ਵੀ ਹੜ੍ਹਾਂ ਦੀ ਭੇਟ ਚੜ੍ਹ ਚੁੱਕਿਆ। ਜਦੋਂ ਸਾਡੀ ਟੀਮ ਨੇ ਉੱਘੇ ਸਮਾਜ ਸੇਵੀ ਸ਼੍ਰੀ ਹੈਪੀ ਬਾਬਾ ਜੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਇਸ ਵਾਰੀ ਬਾਬਾ ਜੀ ਜਿਹੜਾ ਇਕੱਠ ਆ ਬੜਾ ਘੱਟ ਵੇਖਣ ਨੂੰ ਮਿਲ ਮਿਲ ਰਿਹਾ ਮੇਲੇ ਵਿੱਚ, ਕੀ ਕਾਰਨ ਹੈਗਾ ਇਸ ਦਾ ਜੀ?
ਇਸ ਵਾਰ ਤਾਂ ਜੀ ਆ ਹੜ੍ਹ ਚੱਲਦੇ ਆ, ਜਿਹੜੀ ਮਾ- ਮਾਰ ਪਈ ਆ ਸਾਰਿਆਂ ਨੂੰ, ਉਹਦੇ ਕਰਕੇ ਵੀ ਸਾਰੀ ਸੰਗਤ ਉਧਰ ਨੂੰ ਵੀ ਜੁਟੀ ਹੋਈ ਆ, ਸਾਰੇ ਲੱਗੇ ਹੋਏ ਨੇ। ਵੈਸੇ ਤਾਂ ਚਲੋ ਇੱਕ ਇਤਿਹਾਸਕ ਮੇਲਾ ਵਾ, ਜਿਹੜੀਆਂ ਇਹਦੀਆਂ ਅ, ਤਰੀਕਾਂ ਹੁੰਦੀਆਂ ਨੇ ਉਹ ਤਰੀਕਾਂ 'ਚ ਹੀ ਲੱਗਦਾ ਵਾ। ਸ਼ਾਇਦ ਮੈਨੂੰ ਲੱਗਦਾ ਜੇ ਮੇਰਾ ਪਰਸਨਲੀ ਇਹ ਮੇਲਾ ਹੁੰਦਾ, ਜਿਵੇਂ ਹੋਰ ਦਰਬਾਰਾਂ ਦੇ ਬਾਬਾ ਜੀ ਪਰਸਨਲ ਮੇਲੇ ਕਰਾਉਂਦੇ ਆ, ਤਾਂ ਸ਼ਾਇਦ ਅਸੀਂ ਇਹ ਮੇਲਾ ਕੈਂਸਲ ਕਰ ਦਿੰਦੇ।
ਹੂੰ ਕੈਂਸਲ ਕਰ ਦਿੰਦੇ, ਵਜ੍ਹਾ ਕੀ ਹੈ ਉਸ ਦੀ?
ਦੁੱਖ ਹੁੰਦਾ ਜੀ ਜਦੋਂ ਹੁਣ ਪਾਣੀ ਆਇਆ, ਕਈਆਂ ਦੇ ਘਰ ਉੱਜੜਿਆ, ਕਈਆਂ ਦੇ ਪਰਿਵਾਰ ਉੱਜੜ ਗਏ ਆ, ਕਈਆਂ ਦੇ ਡੰਗਰ ਪਸ਼ੂ ਨਹੀਂ ਰਹੇ।
ਹੂੰ ਹੂੰ
ਇੱਕ ਪਾਸੇ ਉਹ ਚੱਲ ਰਿਹਾ ਵਾ, ਇੱਕ ਪਾਸੇ ਢੋਲ ਵੱਜ ਰਹੇ ਆ, ਸਾਨੂੰ ਨਹੀਂ ਠੀਕ ਨਹੀਂ ਲੱਗਦਾ ਜੀ।
ਠੀਕ ਨਹੀਂ ਲੱਗਦਾ। ਸੋ ਬਾਬਾ ਜੀ, ਅੱਜ ਤੁਸੀਂ ਵੀ ਅ, ਬੜੀ ਸੇਵਾ ਭੇਜੀ ਆ, ਕੀ ਕਹਿਣਾ ਚਾਹੋਗੇ?
ਸੇਵਾ ਤਾਂ ਅ, ਸਾਰੀ ਸਾਰਾ ਸੰਸਾਰ ਹੀ ਕਰਨ ਲੱਗਿਆ ਜੀ, ਮਾੜਾ ਮੋਟਾ ਤਿਲ ਪੁਲ ਅਸੀਂ ਵੀ ਪਾਉਂਦੇ ਵਿੱਚ, ਸਾਡਾ ਵੀ ਲੱਗੀ ਜਾਂਦਾ ਜੀ।
ਹੂੰ ਹੂੰ ਸੋ।
ਹੋਰ ਕੀ ਕਹਿਣਾ ਚਾਹੋਗੇ ਵੀ ਜਿਹੜਾ ਇਹ ਅ, ਕਿੱਡਾ ਕੁ ਬੜਾ ਇਹਨੂੰ ਸੰਕਟ ਮੰਨਦੇ ਹੋ ਜਿਹੜਾ ਪੰਜਾਬ ਤੇ ਇਸ ਵੇਲੇ ਜਿਹੜਾ ਇਹ ਪਿਆ ਕਿਸਾਨ ਔਰ ਕਿਸਾਨੀ ਤੇ?
ਸੰਕਟ ਇਹ ਹੈ ਜੀ, ਮੈਂ ਤੁਹਾਡੇ ਕੈਮਰੇ ਦੇ ਜ਼ਰੀਏ ਕਹਿਣਾ ਚਾਹੁੰਦਾ ਸਾਰੀ ਸੰਗਤ ਨੂੰ, ਜਿਹੜੇ ਐਨ ਆਰ ਆਈ ਭਰਾ ਬਾਹਰ ਬੈਠੇ ਆ, ਬਾਹਰਲੇ ਮੁਲਕਾਂ 'ਚ ਬੈਠੇ ਆ, ਉਹਨਾਂ ਨੇ ਇੱਥੇ ਆਪਣੀਆਂ ਜ਼ਮੀਨਾਂ ਜਾਇਦਾਦਾਂ ਠੇਕੇ 'ਤੇ ਦੇ ਰੱਖੀਆਂ।
ਹੂੰ ਹੂੰ ਹਾਂ
ਜਿਹੜਾ ਇੱਥੇ ਦਾ ਕਿਸਾਨ ਆ ਵੈਸੇ ਪਹਿਲਾਂ ਹੀ ਗਰੀਬ ਆ ਜੀ, ਜਿਹਨੇ ਠੇਕੇ 'ਤੇ ਲਈ ਹੋਈ ਆ।
ਹੂੰ
ਪਾਣੀ ਦੀ ਮਾਰ ਕਰਕੇ ਫਸਲਾਂ ਤਾਂ ਗਈਆਂ ਜੀ। ਮੈਂ ਉਹ ਵੀਰਾਂ ਨੂੰ, ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਕੈਮਰੇ ਦੇ ਜ਼ਰੀਏ ਵੀ ਜਿਹੜਾ ਐਤਕੀ ਵਾਲਾ ਠੇਕਾ ਜੋ ਵੀ ਲੱਗਦਾ ਹੋਇਆ ਨਾ, ਵੀ ਤੁਸੀਂ ਘਟਾ ਸਕਦੇ ਹੋ ਜਾਂ ਛੱਡ ਸਕਦੇ ਹੋ, ਤਾਂ ਜ਼ਰੂਰ ਇੰਨੀ ਕੁ ਕਿਰਪਾ ਕਰਿਓ ਸਾਰੇ ਕਿਸਾਨ ਭਰਾਵਾਂ 'ਤੇ ਵੀ ਉਹ ਦੁਬਾਰਾ ਖੜ੍ਹੇ ਹੋ ਸਕਣ, ਤੁਹਾਡੀਆਂ ਦੁਬਾਰਾ ਠੇਕੇ 'ਤੇ ਜ਼ਮੀਨਾਂ ਲੈ ਸਕਣ, ਕਿਉਂਕਿ ਹੁਣ ਉਹਨਾਂ 'ਚ ਹਿੰਮਤ ਨਹੀਂ ਰਹੀ।
ਹੂੰ ਹੁਣ ਕੀ ਕੁ ਲੱਗਦਾ ਵੀ ਇਹ ਸੰਗਤਾਂ ਦੀਆਂ ਅਰਦਾਸਾਂ ਨੇ ਜੀ?
ਦੇਖੋ ਜੀ, ਸੰਗਤਾਂ ਦੀਆਂ ਅਰਦਾਸਾਂ ਨੇ, ਜਿਹੜਾ ਵੀ ਇਨਸਾਨ ਜੀਵ ਜੰਤੂ ਤਰਲੋਕ ਪਰਲੋਕ ਅਸਮਾਨ ਦੇ ਵਿੱਚ ਆਇਆ, ਇਕੱਲਾ ਤੁਸੀਂ ਇਹ ਨਹੀਂ ਕਹਿ ਸਕਦੇ ਪਾਣੀ ਨਾਲ ਇਨਸਾਨ ਦਾ ਖਰਾਬ ਹੋ ਰਿਹਾ ਸਿਸਟਮ।
ਹੂੰ
ਜੀਵ ਜੰਤੂ ਦੇਖੋ ਤੁਸੀਂ ਕਿੰਨੇ ਜਾ ਰਹੇ ਆ ਸੰਸਾਰ ਦੇ ਵਿੱਚੋਂ, ਔਰ ਸਾਰੇ ਜੋ ਜਿਹਦੇ ਵਿੱਚ ਜਾਨ ਆ ਉਹ ਤਾਂ ਇਹੀ ਕਹਿ ਰਹੇ ਨੇ ਵੀ ਇਹਨੂੰ ਬੰਦ ਕਰਿਆ ਜਾਵੇ ਤੇ ਅਰਦਾਸਾਂ ਕਰ ਰਹੇ ਨੇ ਲੋਕ। ਮੈਨੂੰ ਲੱਗਦਾ ਸ਼ਾਇਦ ਸੰਗਤਾਂ ਦੀਆਂ ਅਰਦਾਸਾਂ ਕਰਕੇ ਅੱਜ ਦਾ ਦਿਨ ਵਧੀਆ ਰਿਹਾ ਤੇ ਇੱਕ ਦੋ ਦਿਨਾਂ ਬਾਅਦ ਇਹ ਮੈਨੂੰ ਲੱਗਦਾ ਪੰਜਾਬ ਫੇਰ ਦੁਬਾਰਾ ਚੜ੍ਹਦੀ ਕਲਾ 'ਚ ਹੋਊਗਾ।
ਹੂੰ ਤੁਹਾਡੀ ਸੰਗਤ ਵੀ ਸਪੈਸ਼ਲ ਕੋਈ ਅਰਦਾਸਾਂ ਕਰ ਰਹੀ ਹੈ ਜਾਂ ਤੁਸੀਂ ਵੀ ਕਰ ਰਹੇ ਹੋ?
ਇੱਥੇ ਬਾਰਾਂ ਮਹੀਨੇ ਤੀਹ ਦਿਨ ਜੀ ਇਸ ਦਰਬਾਰ ਦੇ ਵਿੱਚ ਸਾਰੀ ਸਾਰੇ ਸੰਸਾਰ ਨੂੰ ਹੀ ਪਤਾ ਵਾ, ਇੱਥੇ ਦਿਨ ਰਾਤ ਸ਼ਾਮ ਨੂੰ ਧੂਣੇ ਲੱਗ ਜਾਂਦੇ ਆ ਜੀ, ਸਾਰੀ ਰਾਤ ਇੱਥੇ ਅਰਦਾਸਾਂ ਹੁੰਦੀਆਂ ਸਰਬੱਤ ਦੇ ਭਲੇ ਲਈ।
ਹੂੰ
ਬਾਰਾਂ ਮਹੀਨੇ ਤੀਹ ਦਿਨ, ਇਹ ਨਹੀਂ ਵੀ ਅੱਜ ਹੋਈਆਂ ਨੇ, ਹੁੰਦੀਆਂ ਹੀ ਰਹਿੰਦੀਆਂ ਜੀ, ਇੱਥੇ ਹੁੰਦੀਆਂ ਹੀ ਰਹਿਣੀਆਂ ਬਾਬਾ ਜੀ ਦੇ ਜੀ।
ਹੂੰ ਜੀ ਠੀਕ ਹੈ, ਧੰਨਵਾਦ। ਦੁਕਾਨਦਾਰ ਵੀ ਸਾਡੇ ਨਾਲ ਜੁੜਦੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਈ ਜੀ, ਕੀ ਨਾਂ ਤੁਹਾਡਾ
ਪਿਛੇ ਚਰਚ ਹੈ,
ਤੇ ਕਿੰਨੀ ਕੁ ਦੇਰ ਤੋਂ ਇੱਥੇ ਦੁਕਾਨਾਂ ਲਾਉਂਦੇ ਹੋ?
ਬਹੁਤ ਸਾਲ ਹੋ ਗਏ ਜੀ
ਇਸ ਵਾਰੀ ਮੇਲਾ ਕਿਵੇਂ ਲੱਗਦਾ?
ਮੇਲਾ ਹੈ। ਆਹ ਨਿਗਾਹ ਮਾਰੋ ਜੀ, ਇੱਧਰ ਕੋਈ ਗਾਹਕ ਦਿੰਦਾ?
ਮੇਲਾ ਕਿ ਹਾਂ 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 ਹਾਂ
ਕੋਈ ਗਾਹਕ ਨਹੀਂ ਹੈਗਾ। ਵਿਹਲੇ ਬੈਠੇ ਆ, ਖਰਚੇ ਪਏ ਹੋਏ ਨੇ, ਇਹ ਨਹੀਂ ਪਤਾ ਕਿਵੇਂ ਖਹਿੜਾ ਛੁੱਟੂਗਾ।
ਅੱਛਾ, ਕਿੰਨੇ ਕਿੰਨੇ ਕੁ ਦੁਕਾਨਾਂ ਲਾਈਆਂ ਨੇ ਇਹ?
ਕੋਈ ਪੰਜ ਲੱਖ ਦੀ, ਕੋਈ ਛੇ ਲੱਖ ਦੀ, ਕਿਸੇ ਕੋਲੇ ਦਸ ਲੱਖ ਦੀ, ਕਿਸੇ ਕੋਲੇ ਅੱਠ ਲੱਖ ਦੀ, ਅੱਡੋ ਅੱਡੀ ਨੇ।
ਹਾਂ,
ਹਾਂਜੀ,
ਲੱਗਦਾ ਨਹੀਂ ਵੀ ਇਸ ਵਾਰੀ ਖਰਚਾ ਪੂਰਾ ਹੋ ਜਾਊਗਾ?
ਦੇਖੋ ਜੀ, ਅਜੇ ਪਰਮਾਤਮਾ ਦੇਖੋ, ਆ ਦੋ ਤਿੰਨ ਦਿਨ ਨੇ ਹੋ ਗਿਆ ਠੀਕ ਹੈ, ਨਹੀਂ ਰਾਮ ਰਾਜੇ। ਹੜ੍ਹਾਂ ਦੀ ਮਾਰ ਬਹੁਤ ਜ਼ਿਆਦਾ ਪਈ ਹੋਈ ਹੈ, ਕਿਉਂਕਿ ਬਾਹਰਲਾ ਬੰਦਾ ਕੋਈ ਨਹੀਂ, ਲੋਕਲ ਬੰਦੇ ਆ ਸਾਰੇ।
ਹੂੰ। ਸੋ ਦੱਸ ਦਈਏ ਕਿ ਦੁਕਾਨਦਾਰ ਵੀਰ ਨੇ ਕਿਹਾ ਹੈ ਕਿ ਜਿਹੜਾ ਇਸ ਵਾਰੀ ਜਿਵੇਂ ਮੇਲਾ ਅਸੀਂ ਵੇਖਿਆ, ਇਸ ਵਾਰੀ ਪੂਰੀ ਜ਼ਿੰਦਗੀ ਦੇ ਵਿੱਚ ਵੀਹ ਸਾਲ ਤੋਂ ਵੀ ਵੱਧ ਹੋ ਗਏ ਇਹਨਾਂ ਨੂੰ ਦੁਕਾਨਾਂ ਲਗਾਉਂਦਿਆਂ ਨੂੰ, ਪਰ ਕਹਿੰਦੇ ਅਜਿਹਾ ਮੰਜ਼ਰ ਅਸੀਂ ਕਦੇ ਵੀ ਮੇਲੇ ਦਾ ਨਹੀਂ ਵੇਖਿਆ ਜੋ ਇਸ ਵਾਰੀ ਵੇਖਣ ਨੂੰ ਮਿਲਿਆ ਹੈ। ਕਹਿੰਦੇ ਸੱਤ ਸੱਤ ਅੱਠ ਅੱਠ ਲੱਖ ਰੁਪਏ ਦਾ ਇਹ ਥਾਂ ਖਰੀਦਿਆ ਹੋਇਆ ਜਿੱਥੇ ਦੁਕਾਨਾਂ ਲਾਈਆਂ ਹੋਈਆਂ ਨੇ, ਪਰ ਇਹ ਕੁਦਰਤ ਹੀ ਹੁਣ ਨਿਰਭਰ ਕਰਦਾ ਕਿ ਇਹਨਾਂ ਦੇ ਪੈਸੇ ਪੂਰੇ ਹੁੰਦੇ ਨੇ ਜਾਂ ਨਹੀਂ। ਸੋ ਤਸਵੀਰਾਂ ਵੀ ਮੈਂ ਕੈਮਰਾਮੈਨ ਨੂੰ ਜ਼ਰੂਰ ਕਹਾਂਗਾ ਕਿ ਜਿਹੜੀ ਇਹ ਦੁਕਾਨਾਂ ਲੱਗੀਆਂ ਹੋਈਆਂ ਨੇ, ਇਹਨਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਜ਼ਰੂਰ ਦਿਖਾਈਆਂ ਜਾਣ। ਸੋ ਤੁਸੀਂ ਦੇਖ ਪਾ ਰਹੇ ਹੋ ਜਿਹੜੇ ਦੁਕਾਨਦਾਰ ਨੇ, ਦੱਸ ਦਈਏ ਜਿਹੜੇ ਦੁਕਾਨਦਾਰ ਨੇ ਬਿਲਕੁਲ ਖਾਲੀ ਨਜ਼ਰ ਆ ਰਹੇ ਨੇ, ਜਿੱਥੇ ਤੁਸੀਂ ਦੇਖ ਪਾ ਰਹੇ ਹੋ ਸ਼ਾਇਦ ਕੋਈ ਇੱਕ ਅੱਧਾ ਕਸਟਮਰ ਨੂੰ ਛੱਡ ਕੇ ਕੋਈ ਵੀ ਜਿਹੜਾ ਕਸਟਮਰ ਆ ਇਹਨਾਂ ਕੋਲ ਨਜ਼ਰ ਨਹੀਂ ਆ ਰਿਹਾ। ਸੋ ਸਾਰੇ ਦੁਕਾਨਦਾਰ ਵੀਰ ਇਹ ਮੰਨ ਰਹੇ ਨੇ ਕਿ ਜਿਹੜੀ ਹੜ੍ਹ ਪੰਜਾਬ ਦੇ ਵਿੱਚ ਆਏ ਨੇ, ਉਸ ਦੀ ਮਾਰ ਸਾਡੇ ਤੇ ਜ਼ਰੂਰ ਪਈ ਆ। ਸੋ ਦੇਖ ਪਾ ਰਹੇ ਹੋ, ਇਹ ਮੇਲਾ ਛਪਾਰ ਦੀਆਂ ਤਸਵੀਰਾਂ ਨੇ, ਜਿੱਥੇ ਜਿਹੜੇ ਸਵੀਟ ਸ਼ਾਪ ਵਾਲੇ ਜਿਹੜੇ ਲੋਕ ਨੇ, ਕੋਈ ਮਠਿਆਈ ਬਣਾਉਂਦਾ ਹੈ, ਉਹ ਵਿਹਲੇ ਨਜ਼ਰ ਆ ਰਹੇ ਨੇ। ਚੱਲ ਨੇ, ਕੀ ਹਾਲ ਚਾਲ ਨੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਤੇ ਅੱਜ ਫਿਰ ਮੇਲੇ ਤੇ ਆਏ ਹੋ, ਸ਼ੁਰੂਆਤ ਅੱਜ ਹੀ ਹੋ ਰਹੀ ਹੈ ਮੇਲੇ ਦੀ, ਕਿੰਨੇ ਕੁ ਦਿਨ ਚੱਲੂਗਾ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਸ਼ੁਰੂਆਤ ਅੱਜ ਹੀ ਹੋ। ਇਹ ਪਹਿਲਾਂ ਚੱਲਦਾ ਹੁੰਦਾ ਸੀਗਾ ਹਫਤਾ ਦਸ ਦਿਨ, ਠੀਕ ਹੈ। ਹੁਣ ਤੁਹਾਨੂੰ ਪਤਾ ਹੜ੍ਹ ਚੱਲ ਰਹੇ ਨੇ ਪੰਜਾਬ ਦੇ ਵਿੱਚ, ਇੱਕ ਬਹੁਤ ਵੱਡੀ ਦੁਖਦਾਈ ਮੁਸੀਬਤ ਜਾਂ ਬਿਪਤਾ ਕਹਿ ਦਈਏ, ਜਿਹਦੇ ਕਰਕੇ।
ਜੇ ਕਹਿ ਦਈਏ ਇੱਕ ਪੰਜਾਬ ਦੀ ਕਿਸਾਨ ਤੇ ਕਿਸਾਨੀ ਦੇ ਉੱਤੇ ਵੱਡੀ ਵਿਪਤਾ ਆਣ ਪੜੀ ਆ ਵੀ ਇਹਦੇ ਕਰਕੇ ਜਿਹੜਾ ਇਕੱਠ ਘੱਟ ਹੈਗਾ।
ਹਾਂਜੀ ਹਾਂਜੀ। ਘੱਟ ਇਸ ਕਰਕੇ ਘੱਟ ਹੈ ਕਿਉਂਕਿ ਪੰਜਾਬ ਸਾਡਾ ਹੜ੍ਹਾਂ ਦੇ ਨਾਲ ਜੂਝ ਰਿਹਾ ਵਾ, ਠੀਕ ਹੈ।
ਹਾਂ
ਕੋਈ ਵੀ ਵੱਡੇ ਤੋਂ ਲੈ ਕੇ ਛੋਟੇ ਤੱਕ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਅੱਜ ਸਾਡੇ ਪੰਜਾਬ ਦੇ ਉੱਤੇ ਕੀ ਮੁਸੀਬਤ ਆਈ ਹੋਈ ਆ।
ਹਾਂ
ਸਭ ਤੋਂ ਵੱਡੀ ਮੁਸੀਬਤ ਆਈ ਸਾਡੇ ਕਿਸਾਨਾਂ ਦੇ ਉੱਤੇ, ਜਿਨ੍ਹਾਂ ਨੇ ਫਸਲਾਂ ਪੁੱਤਾਂ ਵਾਂਗੂ ਪਾਲੀਆਂ ਸੀ, ਠੀਕ ਹੈ।
ਹਾਂ ਹਾਂ ਹਾਂ
ਔਰ ਤੁਹਾਨੂੰ ਪਤਾ ਪੁੱਤਾਂ ਵਾਂਗੂ ਪਾਲ ਕੇ ਫਸਲ ਬਰਦਾਸ਼ਤ ਕਰਨੀ ਬਹੁਤ ਔਖੀ ਆ।
ਹਾਂ। ਸੋ ਇਸੇ ਇਹੀ ਕਾਰਨ ਆ ਵੀ ਜਿਹੜਾ ਮੇਲੇ ਦੇ ਉੱਤੇ ਆਪਾਂ ਕਹਿ ਦਈਏ ਵੀ ਇੱਕ ਤਰ੍ਹਾਂ ਦਾ ਹੁਣ ਗ੍ਰਹਿਣ ਲੱਗ ਗਿਆ ਵੀ ਮਤਲਬ ਜਿਹੜੇ ਲੋਕੀ ਨੇ ਉਹ ਬਿਲਕੁਲ ਨਹੀਂ ਆ ਰਹੇ, ਦੂਰ ਦਰਾਡੇ ਦੇ ਤਾਂ ਖਾਸ ਕਰਕੇ ਨਹੀਂ ਆ ਰਹੇ।
ਜਿਹੜੀ ਵੀ ਪਬਲਿਕ ਆ ਰਹੀ ਆ, ਲੋਕਲ ਆ ਰਹੀ ਆ, ਕਿਉਂਕਿ ਦੂਰ ਦਰਾਡੇ ਤੋਂ ਤੁਹਾਨੂੰ ਪਤਾ ਹੀ ਆ ਕਿ ਬਹੁਤ ਆਉਂਦੇ ਸੀ, ਕਿਉਂਕਿ ਇੱਥੇ ਆਪਣੇ ਹੜ੍ਹ ਚੱਲਦੇ ਪਏ ਨੇ, ਫਿਰ ਸਾਰੇ ਲੋਕ ਉਧਰ ਨੂੰ ਗਏ ਹੋਣੇ।
ਹਾਂ ਹਾਂ
ਉਹਨਾਂ ਦੀ ਹੈਲਪ ਕਰਨ ਵਾਸਤੇ, ਮਦਦ ਕਰਨ ਵਾਸਤੇ ਬਹੁਤ ਸੰਸਥਾਵਾਂ ਗਈਆਂ ਨੇ, ਬਹੁਤ ਅੱਛੇ ਅੱਛੇ ਨੇਕ ਬੰਦੇ ਗਏ ਨੇ ਜਿਹੜੇ ਸੇਵਾ ਦੇ ਵਿੱਚ ਗਏ ਨੇ।
ਤੁਸੀਂ ਵੀ ਇੱਥੇ ਬੈਠੇ ਹੋ, ਜਿੱਦਾਂ ਅਰਦਾਸ ਕਰਦੇ ਹੋ ਬਾਬੇ ਅੱਗੇ ਵੀ ਪ੍ਰਮਾਤਮਾ ਸਾਡੇ ਜਿਹੜੇ ਹਾਲਾਤ ਨੇ ਬਿਲਕੁਲ ਨਾਰਮਲ ਕਰ ਦਿੱਤੇ, ਨਾਰਮਲ ਹੋ ਜਾਣ ਇੱਥੇ, ਤੁਸੀਂ ਅਰਦਾਸ ਕਰਦੇ ਹੋ?
ਸਾਡੀ ਤਾਂ ਇਹੀ ਇਹੀ ਦੁਆ ਰਹਿੰਦੀ ਹੈ ਬੱਚਿਆਂ ਵਾਲਿਆਂ ਲਈ ਖਾਸ ਕਰਕੇ, ਕਿਉਂਕਿ ਅਸੀਂ ਉਹਨਾਂ ਦੇ ਘਰਾਂ ਦੇ ਵਿੱਚੋਂ ਹੀ ਖਾਣਾ ਹੁੰਦਾ ਵਾ।
ਹੂੰ ਹੂੰ।
ਅੱਜ ਬੱਚਿਆਂ ਵਾਲਿਆਂ ਤੇ ਮਾੜਾ ਵਕਤ ਆ, ਉਹਨਾਂ ਦੇ ਬਾਅਦ ਦੇ ਵਿੱਚ ਪਹਿਲਾਂ ਤਾਂ ਸਾਡੇ ਤੇ ਹੀ ਹੈ ਜੀ, ਠੀਕ ਹੈ ਨਾ ਜੀ।
ਸੋ ਮੈਡਮ ਨੇ ਬੜੀ ਵਧੀਆ ਗੱਲ ਕਹੀ ਹੈ। ਇਹਨਾਂ ਦਾ ਕਹਿਣਾ ਹੈ ਕਿ ਜੇਕਰ ਕਿਸਾਨ ਨੇ ਉਹ ਜਿਹੜੇ ਪੂਰੇ ਦੇਸ਼ ਨੂੰ ਖਿਲਾਉਂਦੇ ਨੇ, ਜੇਕਰ ਉਹਨਾਂ ਦੇ ਉੱਤੇ ਵਿਪਤਾ ਆ ਪੈਂਦੀ ਹੈ ਤਾਂ ਪੂਰੇ ਦੇਸ਼ ਤੇ ਵਿਪਤਾ ਆ ਪੈਂਦੀ ਆ। ਸੋ ਇਹ ਕਹਿੰਦੇ ਨੇ ਕਿ ਅਸੀਂ ਗੁੱਗਾ ਜ਼ਾਹਰ ਵੀਰ ਅੱਗੇ ਅਰਦਾਸ ਕਰਦੇ ਹਾਂ ਕਿ ਹੇ ਪ੍ਰਮਾਤਮਾ, ਜਿਹੜੇ ਇੱਥੇ ਦੇ ਹਾਲਾਤ ਨੇ ਪੰਜਾਬ ਦੇ ਉਹ ਬਿਲਕੁਲ ਨਾਰਮਲ ਹੋ ਜਾਣ। ਸੋ ਮੈਮ, ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਪ੍ਰੀਤ।
ਹਾਂਜੀ, ਪ੍ਰੀਤ, ਤੁਸੀਂ ਕੀ ਕਹਿਣਾ ਚਾਹੋਗੇ ਮੇਲੇ ਬਾਰੇ?
ਪ੍ਰੀਤ। ਵੇਖੋ ਨੀ ਸਾਲ।
ਦਸ ਪੰਦਰਾਂ ਸਾਲ ਤੇ ਇਸ ਵਾਰੀ ਮੇਲੇ 'ਚ ਤੁਸੀਂ ਜਿਹੜਾ ਇਕੱਠ ਆ ਬੜਾ ਘੱਟ ਦੇਖ ਪਾ ਰਹੇ ਹੋ ਨਾ?
ਬਹੁਤ ਜ਼ਿਆਦਾ ਐਤਕੀ ਘੱਟ ਆ, ਕਿਉਂਕਿ ਪਿੱਛੇ ਮੁਸੀਬਤਾਂ ਪਈਆਂ ਨੇ ਨਾ, ਪਾਣੀ ਪੂਣੀ ਹੜ੍ਹ ਆ ਗਏ, ਇਸ ਕਰਕੇ।
ਹਾਂਜੀ, ਹਾਂ, ਹੜ੍ਹ ਆ ਗਏ ਨੇ ਬਹੁਤ ਬਹੁਤ ਨਹੀਂ ਬੋਲੇ।
ਨਹੀਂ ਬੋਲਿਆ ਜਾਣਾ ਮੇਰੇ ਕੋਲ।
ਸਾਡੇ ਨਾਲ ਉਹ ਲੜਕੀਆਂ ਮੌਜੂਦ ਨੇ ਜਿਨ੍ਹਾਂ ਨੇ ਕਿ ਹੁਣੇ ਸਟੰਟ ਕੀਤਾ ਇੱਕ ਮੌਤ ਦੇ ਕੂਏ ਦੇ ਵਿੱਚ, ਜਿੱਥੇ ਇਸ ਲੜਕੀ ਨੇ ਬੁਲਟ ਮੋਟਰਸਾਈਕਲ ਚਲਾਇਆ, ਉੱਥੇ ਦੂਸਰੀ ਨੇ ਆਪਣੇ ਮਾਰੂਤੀ ਗੱਡੀ ਦੇ ਵਿੱਚ ਜਿਹੜੇ ਆਪਣੇ ਸਟੰਟ ਨੇ ਉਹ ਦਿਖਾਏ ਨੇ। ਕਿਆ ਨਾਮ ਹੈ ਜੀ ਆਪਕਾ?
कहाँ के रहने वाले हो?
मैं आसाम से रहने वाली।
हाँ, कितनी देर से ये बुलेट चलाते हो आप?
कितने देर से तो दस
कितने साल हो गए हैं?
दस साल हो गए।
दस साल हो गए हैं। डर नहीं लगता? तो आ, ये आपकी हॉबी है या काम के लिए का, काम करते हो? जॉब है?
पहला पहला हॉबी था, अब जॉब हो गया।
अब जॉब हो गया, मतलब दोनों हो गया। तो आ, कितने मोटरसाइकिल चलते हैं जब मौत का कुएं में एक एकदम एक एक साथ में कितने मोटरसाइकिल चलते हैं?
जहाँ पे जैसा मोटरसाइकिल होता है, चाहे कहीं पे दो होता है, कभी पांच होता है, कहीं पे बारह भी होते हैं।
डर नहीं लगता?
नहीं।
आ, ऐसे जब कोई, हमें तो देखकर भी डर लगता था।
चलो तीसरा टिकट लेकर पहुंची, टिकट यहाँ से मिल रहा भाई साहब। मौत की कुएं का लड़की करेगा मुकाबला, लड़की करेगा मुकाबला, लड़की चलाएगा बुलेट। चलिए चलिए, लड़की चलाएगा बुलेट। चलिए।
डर हट गया मन से। आपका क्या नाम है जी? क्लोज कर रोजी, क्या आप क्या स्टंट करते हो आप?
मेरा नाम है रोजी। हाँ, मैं कार की छत पे लेट जाती हूँ, बैठ जाती हूँ।
हाँ, कितनी डर नहीं लगता आपको?
हाँ, नहीं, डर नहीं लगता है, बस ऐसे ही।
क्यों? तो बुलेट नहीं चलाते आप?
नहीं, बुलेट नहीं चलाती।
अच्छा, गाड़ी पे स्टंट करते हो?
हाँ, गाड़ी पे स्टंट कर।
कितनी देर कर सकते हो?
हमें कितनी भी देर तक कर सकते हैं।
अच्छा, डर नहीं लगता?
नहीं कर।
जो आपका पैशन है,
तुम्हारी सिटी का जाना देखना चाहते हैं।
आपका पैशन है ये काम काम है, जैसे जॉब करते हो आप, कितने पैसे बन जाते हैं महीने के?
मैं क्या जॉब करते हैं। हो जाते हैं, बीस तीस हजार हो जाते हैं।
कितने? हेलमेट वगैरह नहीं लगाते आप? हेलमेट वगैरह नहीं लगाते?
क्या ऊपर बैठते हैं, नहीं लगाते हैं।
हाँ, मोटरसाइकिल वाले भी नहीं लगाते?
हाँ, नहीं लगाते, नहीं लगता है।
डर नहीं लगता? कोई डर वाली बात तो नहीं?
नहीं नहीं, कुछ डर वाली बात नहीं।
रिस्क है जो अगर मोटरसाइकिल,
हाँ, रिक्स है इसमें, पर डर नहीं लगता है हम लोगों को।
पक्की बात?
हाँ, पक्का।
ਓਕੇ। ਦੁਕਾਨਦਾਰ ਵੀਰ ਸਾਡੇ ਨਾਲ ਜੁੜਦੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਈ ਜੀ, ਕੀ ਨਾਂ ਤੁਹਾਡਾ
ਪਿੱਛੇ ਚਰਚ
ਤੇ ਕਿੰਨੀ ਕੁ ਦੇਰ ਤੋਂ ਇੱਥੇ ਦੁਕਾਨਾਂ ਲਾਉਂਦੇ ਹੋ?
ਬਹੁਤ ਸਾਲ ਹੋ ਗਏ ਜੀ
ਇਸ ਵਾਰੀ ਮੇਲਾ ਕਿਵੇਂ ਲੱਗਦਾ?
ਮੇਲਾ ਹੈ।
ਮੇਲਾ?
ਆਹ ਨਿਗਾਹ ਮਾਰੋ ਜੀ, ਇੱਧਰ ਕੋਈ ਗਾਹਕ ਦੀਂਦਾ?
ਹਾਂ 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 ਹਾਂ।
ਕੋਈ ਗਾਹਕ ਨਹੀਂ ਹੈਗਾ, ਵਿਹਲੇ ਬੈਠੇ ਆ, ਖਰਚੇ ਪਏ ਹੋਏ ਨੇ, ਇਹ ਨਹੀਂ ਪਤਾ ਕਿਵੇਂ ਖਹਿੜਾ ਛੁੱਟੂਗਾ।
ਅੱਛਾ, ਕਿੰਨੇ ਕਿੰਨੇ ਕੁ ਦੁਕਾਨਾਂ ਲਾਈਆਂ ਨੇ ਇਹ?
ਕੋਈ ਪੰਜ ਲੱਖ ਦੀ, ਕੋਈ ਛੇ ਲੱਖ ਦੀ, ਕਿਸੇ ਕੋਲੇ ਦਸ ਲੱਖ ਦੀ, ਕਿਸੇ ਕੋਲੇ ਅੱਠ ਲੱਖ ਦੀ, ਅੱਡੋ ਅੱਡੀ ਨੇ।
ਹਾਂ, ਲੱਗਦਾ ਨਹੀਂ ਵੀ ਇਸ ਵਾਰੀ ਖਰਚਾ ਪੂਰਾ ਹੋ ਜਾਊਗਾ?
ਦੇਖੋ ਜੀ, ਅਜੇ ਪਰਮਾਤਮਾ ਦੇਖੋ, ਆ ਦੋ ਤਿੰਨ ਦਿਨ ਨੇ, ਹੋ ਗਿਆ ਠੀਕ ਹੈ, ਨਹੀਂ ਰਾਮ ਰਾਜੇ। ਹੜ੍ਹਾਂ ਦੀ ਮਾਰ ਬਹੁਤ ਜ਼ਿਆਦਾ ਪਈ ਹੋਈ ਹੈ, ਕਿਉਂਕਿ ਬਾਹਰਲਾ ਬੰਦਾ ਕੋਈ ਨਹੀਂ, ਲੋਕਲ ਬੰਦੇ ਆ ਸਾਰੇ।
ਸੋ ਦੱਸ ਦਈਏ ਕਿ ਦੁਕਾਨਦਾਰ ਵੀਰ ਨੇ ਕਿਹਾ ਹੈ ਕਿ ਜਿਹੜਾ ਇਸ ਵਾਰੀ ਜਿਵੇਂ ਮੇਲਾ ਅਸੀਂ ਵੇਖਿਆ, ਇਸ ਵਾਰੀ ਪੂਰੀ ਜ਼ਿੰਦਗੀ ਦੇ ਵਿੱਚ ਵੀਹ ਸਾਲ ਤੋਂ ਵੀ ਵੱਧ ਹੋ ਗਏ ਇਹਨਾਂ ਨੂੰ ਦੁਕਾਨਾਂ ਲਗਾਉਂਦਿਆਂ ਨੂੰ, ਪਰ ਕਹਿੰਦੇ ਅਜਿਹਾ ਮੰਜ਼ਰ ਅਸੀਂ ਕਦੇ ਵੀ ਮੇਲੇ ਦਾ ਨਹੀਂ ਵੇਖਿਆ ਜੋ ਇਸ ਵਾਰੀ ਵੇਖਣ ਨੂੰ ਮਿਲਿਆ ਹੈ। ਕਹਿੰਦੇ ਸੱਤ ਸੱਤ ਅੱਠ ਅੱਠ ਲੱਖ ਰੁਪਏ ਦਾ ਇਹ ਥਾਂ ਖਰੀਦਿਆ ਹੋਇਆ ਜਿੱਥੇ ਦੁਕਾਨਾਂ ਲਾਈਆਂ ਹੋਈਆਂ ਨੇ, ਪਰ ਇਹ ਕੁਦਰਤ ਹੀ ਹੁਣ ਨਿਰਭਰ ਕਰਦਾ ਕਿ ਇਹਨਾਂ ਦੇ ਪੈਸੇ ਪੂਰੇ ਹੁੰਦੇ ਨੇ ਜਾਂ ਨਹੀਂ। ਸੋ ਤਸਵੀਰਾਂ ਵੀ ਮੈਂ ਕੈਮਰਾਮੈਨ ਨੂੰ ਜ਼ਰੂਰ ਕਹਾਂਗਾ ਕਿ ਜਿਹੜੀ ਇਹ ਦੁਕਾਨਾਂ ਲੱਗੀਆਂ ਹੋਈਆਂ ਨੇ, ਇਹਨਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਜ਼ਰੂਰ ਦਿਖਾਈਆਂ ਜਾਣ। ਸੋ ਤੁਸੀਂ ਦੇਖ ਪਾ ਰਹੇ ਹੋ ਜਿਹੜੇ ਦੁਕਾਨਦਾਰ ਨੇ, ਲੱਗਦਾ ਤੁਹਾਨੂੰ
ਕੀ ਕਰਕੇ ਡਾਊਨ ਆ ਜੀ?
ਕਿੰਨਾ ਕੁ ਡਾਊਨ ਆ?
ਸਾਰਾ ਡਾਊਨ ਆ, ਅੱਧੋ ਅੱਧੀ ਦਾ ਫਰਕ ਆ।
ਹੈ?
ਅੱਧੋ ਅੱਧੀ ਦਾ ਫਰਕ ਆ, ਅੱਧੋ ਅੱਧੀ ਦਾ ਫਰਕ ਆ।
ਬਹੁਤ ਫਰਕ ਆ। ਉਮੀਦ ਹੈ ਕੁਝ ਮੇਲਾ ਖਰਚਾ ਪੂਰਾ ਹੋਣ ਦੀ?
ਦੇਖਦੇ, ਕੱਲ ਨੂੰ ਪਤਾ ਲੱਗ ਜੂ।
ਕੱਲ ਨੂੰ ਪਤਾ ਲੱਗੂਗਾ।
ਹਾਂਜੀ।